ਬੀਤੇ ਕੁਝ ਦਿਨ ਪਹਿਲਾਂ ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਤੋਂ ਅਧੀਨ ਪੈਂਦੇ ਪਿੰਡ ਹਰੀਕੇ ਤੋਂ ਕੁਝ ਹੀ ਦੂਰੀ ਤੇ ਸਤਲੁਜ ਦਰਿਆ ਦੇ ਕੰਢੇ ਬਣੇ ਕੜੋਮ ਬੰਨ੍ਹ ਦੇ ਵਿੱਚ ਪਾੜ ਪੈ ਜਾਣ ਦੇ ਨਾਲ ਵੱਡੇ ਪੱਧਰ ਤੇ ਲੋਕਾਂ ਦੀ ਹੜ੍ਹ ਦੇ ਪਾਣੀ ਦੇ ਕਾਰਨ ਫਸਲ ਤਬਾਹ ਹੋਈ। ਸੋ ਇਸੇ ਦੌਰਾਨ ਇਸ ਤਬਾਹੀ ਕਾਰਨ ਲੋਕ ਅਜੇ ਵੀ ਸੰਤਾਪ ਝੱਲ ਰਹੇ ਨੇ। ਇਹਨਾਂ ਹੜ੍ਹਾਂ ਦੀ ਚਪੇਟ ਦੇ ਵਿੱਚ ਇੱਕ ਪਰਿਵਾਰ ਨੇ ਕੈਮਰੇ ਸਾਹਮਣੇ ਆ ਕੇ ਦੱਸਿਆ ਕਿ ਉਹਨਾਂ ਦੇ ਘਰ ਦੇ ਹਾਲਾਤ ਨਰਕ ਨਾਲੋਂ ਵੀ ਜ਼ਿਆਦਾ ਬਦਤਰ ਹੋ ਚੁੱਕੇ ਨੇ, ਪਰ ਕਿਸੇ ਨੇ ਵੀ ਆ ਕੇ ਅਜੇ ਤੱਕ ਉਹਨਾਂ ਦੀ ਸਾਰ ਨਹੀਂ ਲਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਵਿਧਵਾ ਔਰਤ ਨੇ ਦੱਸਿਆ ਕਿ ਉਸ ਦਾ ਪਰਿਵਾਰ ਹੱਸਦਾ ਵਸਦਾ ਪਰਿਵਾਰ ਸੀ ਅਤੇ ਪਿੱਛੇ 6 ਕਿੱਲੇ ਜ਼ਮੀਨ ਦੇ ਉਹ ਮਾਲਕ ਸਨ ਅਤੇ 25 ਸਾਲ ਬਾਅਦ ਆਏ ਇਸ ਹੜ੍ਹ ਨੇ ਸਾਰਾ ਕੁਝ ਤਬਾਹ ਕਰਕੇ ਰੱਖ ਦਿੱਤਾ ਹੈ।
ਕੀ ਨਾਂ ਭੈਣ ਜੀ ਤੁਹਾਡਾ ਜੀ?
ਚਰਨਜੀਤ ਕੌਰ।
ਤੇ ਕੀ ਗੱਲ ਆ, ਕੀ ਹਾਲਾਤ ਬਣੇ ਪਏ ਨੇ ਘਰ ਦੇ ਜੀ?
ਭਾਜੀ, ਇਹ 25 ਸਾਲਾਂ ਬਾਅਦ ਪਾਣੀ ਆਇਆ ਸਾਡੇ। ਪਹਿਲਾਂ ਸਾਡਾ ਘਰ ਬਹੁਤ ਜ਼ਿਆਦਾ ਵਧੀਆ ਸੀ ਅਤੇ 25 ਸਾਲਾਂ ਬਾਅਦ ਪਾਣੀ ਆਉਣ ਨਾਲ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਕੋਈ ਵੀ ਘਰ ਦੀ ਸਾਡੀ ਚੀਜ਼ ਨਹੀਂ ਰਹੀ ਵੀ। ਅਸੀਂ ਸਾਰਾ ਕੁਛ ਆਪਦੇ ਮੰਜੇ ਮੁੰਜੇ ਵੇਚ ਕੇ ਸਾਰਾ ਗੁਜ਼ਾਰਾ ਕਰਨ ਦੇ ਹਾਂ। ਕਦੀ ਕੋਈ ਲੱਕੜ ਵੇਚ ਦਿੰਦੇ, ਕਦੀ ਕੁਛ ਵੇਚ ਦਿੰਦੇ, ਬਾਲੇ ਵੇਚ ਦਿੰਦੇ ਹਾਂ। ਹੁਣ ਅਸੀਂ ਗਾਡਰ ਵੇਚ ਦਿੱਤੇ ਆ। ਕੋਈ ਸਾਰੇ ਉਹ ਬੱਚਿਆਂ ਦਾ ਇਲਾਜ ਕਰਾਉਣ ਕਰਕੇ।
ਕਿਉਂ ਵੇਚਣ ਕਾ ਉਹਦੇ ਜੀ?
ਕੁਛ ਸਾਡੇ ਘਰ ਦੇ ਵਿੱਚ ਵੀ ਸੌਦਾ ਪੱਤਾ ਨਹੀਂ ਹੈਗਾ, ਕੋਈ ਰਾਸ਼ਨ ਨਹੀਂ ਹੈਗਾ। ਅਸੀਂ ਆਪਣਾ ਸਾਰਾ ਘਰ ਦਾ ਸਮਾਨ ਵੇਚੀ ਜਾਂਦੇ ਹਾਂ।
ਤੇ ਬੱਚਿਆਂ ਨੂੰ ਕੀ ਗੱਲ ਆ, ਬੱਚੇ ਤਾਂ ਛੋਟੇ ਛੋਟੇ ਜਿਹੇ ਅਸਲ।
ਬੱਚੇ ਹੈਗੇ ਆ 1.5 ਕੁ ਮਹੀਨੇ ਦੇ ਆ ਅਤੇ ਉਹਨਾਂ ਨੂੰ ਨਾ ਦੂਜਾ ਪਾਣੀ ਕਾਰਨ ਖਾਰਸ਼ ਹੋਣ ਡਿਆ ਵੀ ਬਹੁਤ ਜ਼ਿਆਦਾ, ਸਾਨੂੰ ਸਾਰੇ ਪਰਿਵਾਰ ਨੂੰ ਹੀ ਆ।
ਤੇ ਇਹਦਾ ਇਲਾਜ ਨਹੀਂ ਕਰਾਇਆ?
ਪਰ ਪੈਸਾ ਹੀ ਨਹੀਂ ਹੈਗਾ ਤਾਂ ਕਿੱਥੋਂ ਕਰਾਈਏ? ਪੈਸੇ ਦੇ ਕਾਰਨ ਸਾਡੇ ਮਾੜਾ ਮੋੜ ਜੀ ਦਵਾਈ ਦਵੂਈ ਕੋਈ ਲੈ ਦਿੰਦਾ ਵਾ, ਕੋਈ ਰੱਬ ਤਰਸੀ ਸਾਨੂੰ ਕੋਈ ਪੈਸਾ ਨਹੀਂ ਦੇ ਗਿਆ ਅਜੇ ਤੀਕਰ।
ਤੇ ਆਹ ਤੁਹਾਡੇ ਛੱਤਾਂ ਛੁੱਤਾਂ ਵੀ ਡਿੱਗੀਆਂ ਪਈਆਂ।
ਛੱਤਾਂ ਸਾਡੀਆਂ ਪਾਣੀ ਕਾਰਨ ਹੀ ਆ, ਪਾਣੀ ਆ ਜਿਹੜਾ ਅੱਧ ਤੀਕਰ ਪਾਣੀ ਆ ਗਿਆ ਸੀ।
ਤੇ ਕਿੰਨਾ ਇਹ ਸਾਰਾ ਘਰ ਹੀ ਹੈ ਡਿੱਗ
2 ਮਹੀਨੇ ਪਾਣੀ ਰਿਹਾ ਵਿੱਚ, ਸਾਰਾ ਹੀ ਘਰ ਬਰਬਾਦ ਹੋ ਗਿਆ, ਕੁਛ ਵੀ ਨਹੀਂ ਰਿਹਾ ਹੁਣ।
ਸਾਰਾ?
ਪੈਲੀ ਉਹਦੇ ਵਿੱਚ ਸਾਡੇ 6 ਕਿੱਲਿਆਂ 'ਚ ਰੇਤ ਪੈ ਗਈ ਆ।
ਤੇ ਬੱਤੀ ਬੁੱਤੀ ਦਾ ਕਿਸ ਤਰ੍ਹਾਂ ਜੀ?
ਬੱਤੀ ਬੁੱਤੀ ਵੀ ਸਾਡੇ ਕੋਈ ਨਹੀਂ, ਅਸੀਂ ਬਾਹਰੋਂ ਤਾਰ ਲਾਉਣ ਡਏ ਹਾਂ।
ਤੇ ਕੋਈ ਪ੍ਰਸ਼ਾਸਨ ਦਾ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਅਜੇ ਤੱਕ ਤੁਹਾਡੇ ਕੋਲ?
ਕੋਈ ਪ੍ਰਸ਼ਾਦ ਕੋਈ ਨਹੀਂ ਆਇਆ, ਕਿਸੇ ਰਕਮ ਦੀ ਵੀ ਸਾਨੂੰ ਕੋਈ ਹੈਲਪ ਨਹੀਂ ਹੋਈ ਵੀ।
ਤੇ ਨਹੀਂ, ਪ੍ਰਸ਼ਾਸਨ ਦਾ ਕਹਿੰਦਾ ਕਿ ਜਿਨ੍ਹਾਂ ਦੀਆਂ ਟੁੱਟੀਆਂ ਚੀਜ਼ਾਂ ਸੀ ਉਹਨਾਂ ਨੂੰ ਮਿਲਿਆ ਦਿੱਤਾ ਮੁਆਵਜ਼ਾ ਇਹ?
ਨਹੀਂ, ਉਹਨਾਂ ਨੇ ਸਿਰਫ ਇਹਨਾਂ ਨੇ ਤੂੜੀਆਂ ਤਾੜੀਆਂ ਵੰਡੀਆਂ, ਜਿਹੜਾ ਰਾਸ਼ਨ ਵੰਡਿਆ ਉਸ ਟਾਈਮ 'ਤੇ ਅਸੀਂ ਇੱਥੇ ਨਹੀਂ ਹੈਗੇ। ਅਸੀਂ ਆਪਣੇ ਬੱਚੇ ਲੈ ਕੇ ਅਸੀਂ ਗਏ ਸੀ ਉੱਥੇ ਹਸਪਤਾਲਾਂ 'ਚ।
ਤੇ ਉਹ ਰਾਤ ਦਾ ਰਾਤ ਰਹਿੰਦੇ ਕਿੱਥੇ ਤੇ ਕਿਸ ਤਰ੍ਹਾਂ ਗੁਜ਼ਾਰਾ ਕਰਦੇ?
ਰਾਤ ਅਸੀਂ ਉਹ ਗੁਆਂਢੀਆਂ ਘਰ ਰਹੇ, ਉਹਨਾਂ ਵੀ ਸਾਨੂੰ ਕੁੱਟ ਮਾਰ ਕੇ ਕੱਢ ਦਿੱਤਾ ਵਾ।
ਕਿੰਨੇ ਜੀ ਜੀ ਹੁਣ ਟੋਟਲ ਤੁਸੀਂ ਜਿਹੜੇ ਇੱਥੇ ਗੁਜ਼ਾਰਾ?
ਅਸੀਂ ਹੈਗੇ ਆ, ਇੱਕ ਲੜਕੀ ਆ, ਇੱਕ ਲੜਕਾ ਵਾ, ਇੱਕ ਨੂੰਹ ਵਾ, ਦੋ ਬੱਚੇ ਆ, ਇੱਕ ਮੈਂ ਆ। ਹਰਜਿੰਦਰ ਸਿੰਘ ਦੀ ਮੌਤ ਹੋ ਚੁੱਕੀ, ਪਿੰਡ ਬੰਗਾਲੀਪੁਰ ਆ, ਪਿੰਡ ਕੜੋਮੇ ਆ।
ਤੁਹਾਡਾ ਪਤੀ ਸੀ?
ਹਾਂਜੀ, ਮੇਰਾ ਪਤੀ ਸੀ।
ਉਹਨਾਂ ਦੀ ਮੌਤ ਕਿਵੇਂ ਹੋਈ?
ਉਹ 8 ਲੱਖ ਕਰਜ਼ਾ ਸੀ ਅਤੇ ਉਹ ਕਰਜ਼ਾ ਉਹਨਾਂ ਨੂੰ ਮੈਂ ਬਥੇਰਾ ਆਂਦੀ ਰਹੀ, ਨਾ ਤੁਸੀਂ ਆਓ ਵੀ ਮੇਰੇ ਬੰਦੇ ਨੇ ਮੁੱਕ ਜਾਣਾ। ਉਹ ਕਹਿੰਦੇ ਨਹੀਂ, ਅਸੀਂ ਆਉਣਾ ਹੀ ਆਉਣਾ। ਅਖੀਰ ਦੀ ਬਾਕੀ ਉਹਨਾਂ ਦੀ ਇਹਨਾਂ ਦੇ ਦੂਜਾ ਕਰਜ਼ੇ ਦੇ ਕਰਕੇ ਮੌਤ ਹੋ ਗਈ।
ਹੁਣ ਮੰਗ ਕੀ ਕਰਦੇ ਲੋਕਾਂ ਤੋਂ, ਸਹਿਯੋਗੀ ਜਿਹੜੇ ਸੱਜਣ?
ਮੰਗ ਕੀ ਕਰਨੀ ਭਾਜੀ, ਅਸੀਂ ਇਹੀ ਚਾਹੁੰਦੇ ਹਾਂ ਕਿ ਇੱਕ ਸਾਡਾ ਵੀ ਹਾਲਾਤ ਵੇਖ ਕੇ ਸਾਨੂੰ ਕੁਛ ਦਿੱਤਾ ਜਾਵੇ। ਇੱਕ ਸਾਡੇ ਜਿਹੜੇ ਬੱਚੇ ਬੁੱਚੇ ਆ ਉਹ ਸਾਡੇ ਵੀ ਕੋਈ ਛੱਤ ਸਾਨੂੰ ਮਿਲ ਜਾਵੇ, ਅਸੀਂ ਬੱਚਿਆਂ ਨੂੰ ਲੈ ਕੇ ਪੈ ਜਾਈਏ।
ਮੋਬਾਈਲ ਨੰਬਰ ਕਿੰਨਾ ਹੈ ਤੁਹਾਡਾ?
9915430114।
ਕੀ ਨਾ ਭੈਣ ਜੀ ਤੁਹਾਡਾ?
ਮਾਹੀ।
ਤੇ ਕੀ ਗੱਲ, ਕੀ ਹਾਲਾਤ ਨੇ ਆ ਘਰ ਦੇ ਬਣੇ ਪਏ?
ਬਹੁਤ ਬੁਰੇ ਹਾਲਾਤ ਸਾਡੇ।
ਕੀ ਹੋਇਆ ਕੀ?
ਸਾਡੇ ਜੁੜਵਾ ਬੱਚੇ ਆ ਅਤੇ ਇੱਦਾਂ ਇਹਨਾਂ ਨੂੰ ਹੋ ਗਈ ਖਾਰਸ਼ ਬਹੁਤ ਜ਼ਿਆਦਾ, ਗਲੇ ਪਲੇ ਪਏ ਆ, ਕੋਈ ਸਾਡੀ ਮਦਦ ਨਹੀਂ ਕਰਦਾ।
ਕਾਹਦੇ ਨਾਲ ਕਿਸ ਤਰ੍ਹਾਂ ਹੋਈ ਹੈ ਖਾਰਸ਼?
ਇਹਨਾਂ ਨੂੰ ਪਾਣੀ ਤੋਂ ਹੋ ਗਈ। ਇੱਥੇ ਪਾਣੀ ਬਹੁਤ ਜ਼ਿਆਦਾ ਆਇਆ ਸੀ ਅਤੇ ਮੋਟਰ ਦੇ ਵਿੱਚ ਖਰਾਬ ਪਾਣੀ ਹੋ ਗਿਆ, ਉਹਦੇ ਕਾਰਨ ਨਹਾਉਣ ਨਾਲ ਸਾਰਿਆਂ ਨੂੰ ਹੋ ਗਈ।
ਤੇ ਜ਼ਮੀਨ ਦੇ ਪਾਣੀ ਨਾਲ ਹੀ ਇਹ ਸਾਰਾ?
ਹਾਂਜੀ।
ਤੇ ਆ ਘਰ ਵੀ ਤੁਹਾਡਾ ਡਿੱਗਾ ਪਿਆ, ਕੀ ਗੱਲ?
ਇਹ ਵੀ ਪਾਣੀ ਦੇ ਕਾਰਨ ਹੀ ਡਿੱਗਾ ਪਿਆ ਸਾਰਾ।
ਤੇ ਪਾਣੀ ਜਿਹੜੇ ਹੜ੍ਹ ਆਏ ਸੀ ਪਿੱਛੇ ਜੇ, ਉਦੋਂ ਨਹੀਂ?
ਹਾਂਜੀ।
ਤੇ ਕੀ ਗੱਲ, ਕੋਈ ਨੇ ਸਹਾਇਤਾ ਨਹੀਂ ਕੀਤੀ ਤੁਹਾਡੀ ਸਰਕਾਰ ਨੇ ਜਾਂ ਕਿਸੇ ਨੇ?
ਨਹੀਂ, ਕਿਸੇ ਨੇ ਵੀ ਨਹੀਂ ਕੀਤੀ।
ਤੇ ਇਲਾਜ ਕਿਉਂ ਨਹੀਂ ਬੱਚਿਆਂ ਦਾ ਕਰਾਉਂਦੇ?
ਪੈਸੇ ਦੁੱਖੋਂ ਨਹੀਂ ਕਰਾਉਂਦੇ।
ਤੇ ਰੋਟੀ ਪਾਣੀ ਦਾ ਹੁਣ ਕਿਤਨਾ ਸਰਦਾ?
ਇੱਦਾਂ ਹੀ ਆ, ਮਤਲਬ ਕਿ ਹਾਲੇ ਕੁਛ ਨਹੀਂ ਸਾਡੇ ਘਰ ਹੈਗਾ ਖਾਣ ਪੀਣ ਲਈ ਵੀ।
ਤੇ ਰਾਤ ਕਿੱਥੇ ਗੁਜ਼ਾਰਾ ਕਰਦੇ ਜੇ?
ਉਹ ਕਿਸੇ ਦੇ ਘਰੇ ਜਾਈਦਾ ਸੀ, ਉਹਨਾਂ ਵੀ ਹੁਣ ਜਵਾਬ ਦੇ ਦਿੱਤਾ।
ਹੁਣ ਕੀ ਮੰਗ ਕੀ ਕਰਦੇ ਲੋਕਾਂ ਨੂੰ?
ਕੁਛ ਨਹੀਂ, ਬਸ ਸਾਨੂੰ ਸਹਾਇਤਾ ਜਿੰਨੀ ਹੁੰਦੀ ਲੋਕ ਸਾਡੇ ਕਰਦੇ।
ਮੋਬਾਈਲ ਨੰਬਰ ਚਾਹੀਦਾ ਤੁਹਾਨੂੰ? ਉੱਤੇ
9915430114।
ਦੁਬਾਰਾ ਦੱਸਿਓ।
9915430114।